ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਠਿੰਡਾ ਸ਼ਹਿਰ, ਜਿਸ ਦੇ ਵਾਰਡ ਨੰਬਰ ਚੌਂਤੀ ਦੇ ਵਾਸੀ ਸੀਵਰੇਜ ਸਹੀ ਨਾ ਹੋਣ ਕਰਕੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਹਨ। ਇਹ ਲੋਕਾਂ ਦਾ ਕਹਿਣਾ ਹੈ ਕਿ ਤਿੰਨ ਸਰਕਾਰਾਂ ਆਈਆਂ, ਪਰ ਇਸ ਵਾਰਡ ਦੀ ਸਥਿਤੀ ਜਿਉਂ ਦੀ ਤਿਉਂ ਹੈ। ਹੋਰ ਤਾਂ ਹੋਰ ਇਸ ਮੁਹੱਲੇ ਵਿੱਚ ਕੋਈ ਵੀ ਰਿਸ਼ਤੇਦਾਰ, ਰੇਹੜੀ ਵਾਲਾ ਆਉਣ ਨੂੰ ਤਿਆਰ ਨਹੀਂ। ਉਹਨਾਂ ਮੰਗ ਕੀਤੀ ਹੈ ਕਿ ਇਸ ਨੂੰ ਤੁਰੰਤ ਠੀਕ ਕੀਤਾ ਜਾਵੇ।
ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਭਾਰਤ ਭੂਸ਼ਣ ਗਾਬਾ ਹੈ ਜੀ। ਅਸੀਂ ਵਾਰਡ ਨੰਬਰ ਚੌਂਤੀ ਦੇ ਵਸਨੀਕ ਹਾਂ। ਇਹ ਅਸੀਂ ਸੰਤਾਪ ਬਹੁਤ ਟਾਈਮ ਤੋਂ ਭੋਗ ਰਹੇ ਹਾਂ ਜੀ। ਇਹ ਸੀਵਰੇਜ ਦੀ ਵਿਵਸਥਾ ਨੂੰ ਠੀਕ ਨਹੀਂ ਕੀਤਾ ਗਿਆ। ਝੂਠੇ ਲਾਰੇ ਦੇ ਲਾਰੇ ਵੀ ਅਸੀਂ ਇਹ ਅੱਜ ਕਰਦੇ ਹਾਂ, ਕੱਲ ਕਰਦੇ ਹਾਂ। ਤੁਸੀਂ ਐ ਲਾ ਲਓ ਜੀ, ਜਿਹੜੇ ਐਮਸੀ ਸਾਹਿਬ ਕਹਿੰਦੇ ਆ ਵੀ ਮੈਂ ਇਹਨੂੰ ਸਵਰਗ ਬਣਾ ਦੂੰਗਾ, ਇਹ ਤੁਹਾਡੇ ਸਾਹਮਣੇ ਹੈ ਜੀ ਕਿੱਡਾ ਕਾ ਸਵਰਗ ਬਣਿਆ ਹੋਇਆ ਹੈ। ਮੇਰੇ ਖਿਆਲ ਇਹਨੂੰ ਪੂਜਾ ਵਾਲਾ ਮਹੱਲਾ ਛੱਡ ਕੇ ਅਸਲ ਸ਼ਾਇਦ ਇਹ ਨਰਕ ਦਾ ਦਰਵਾਜ਼ਾ ਇਹ ਬੱਚਿਆਂ ਨੇ ਲਿਖਿਆ ਹੈ। ਕਈ ਤਾਂ ਸਿਆਣੇ ਬਣੇ ਹੱਸਦੇ ਹੋਏ ਐ ਕਹਿ ਕੇ ਜਾਂਦੇ ਆ, ਲੇਕ ਵਿਊ ਕਲੱਬ ਖੁੱਲ ਗਿਆ, ਤੁਹਾਨੂੰ ਤਾਂ ਬਹੁਤ ਬਹੁਤ ਮੁਬਾਰਕਾਂ। ਇਹ ਕਿਸੇ ਟਾਈਮ ਸਹੀ ਕਹਿੰਦੇ ਸੀ ਐਮਸੀ ਸਾਹਿਬ, ਕਹਿੰਦੇ ਵੀ ਸਾਡੇ ਮਹੱਲੇ 'ਚ ਪਾਣੀ ਦੀ ਕੋਈ ਕਮੀ ਨਹੀਂ ਆਊਗੀ, ਪਰ ਇਹ ਨਹੀਂ ਪਤਾ ਸੀ ਕਿਸੇ ਨੂੰ ਵੀ ਪੀਣ ਵਾਸਤੇ ਦੀ, ਨਹਾਉਣ ਵਾਸਤੇ ਦੀ ਨਹੀਂ, ਤੁਹਾਡੇ ਵਾਸਤੇ ਗੰਦਾ ਪਾਣੀ ਦੀ ਵਿਵਸਥਾ ਇੱਥੇ ਕੀਤੀ ਜਾਊਗੀ ਵੀ ਤੁਸੀਂ ਚੁੱਲੂ ਪਰ ਡੁੱਬ ਕੇ ਮਰ ਜਾਓ, ਵੀ ਜਿਹੜਾ ਤੁਸੀਂ ਮੇਰੇ ਖਿਲਾਫ ਬੋਲ ਵੀ ਨਹੀਂ ਸਕਦੇ। ਅਸੀਂ ਤਾਂ ਹਿੰਮਤ ਕੀਤੀ ਹੈ, ਬਾਕੀ ਕਈ ਜਿਹੜੇ ਚਮਚੇ ਹੈਗੇ, ਚੇਲੇ ਚਪਾਟੇ, ਉਹ ਮਰੇ ਹੋਏ ਆ ਜੀ, ਉਹ ਤਾਂ ਤਮਾਸ਼ਬੀਨ ਬਣੇ ਹੋਏ ਆ। ਮੇਰੇ ਖਿਆਲ ਜਿਹੜਾ ਬੱਸ ਸਟੈਂਡ ਹੈ ਉਹ ਤਾਂ ਸ਼ਾਇਦ ਵਿਹਲਾ ਹੋਵੇ ਨਾ ਹੋਵੇ, ਪੂਜਣ ਮਹੱਲਾ ਜ਼ਰੂਰ ਵਿਹਲਾ ਹੋਇਆ ਹੋਇਆ। ਤੁਸੀਂ ਦੇਖ ਰਹੇ ਹੋਗੇ, ਪਿੱਛੇ ਵੀ ਨਿਗਾਹ ਮਾਰੋ, ਕੈਮਰਾ ਕਰੋ, ਦੁਕਾਨਾਂ ਸਾਰੀਆਂ ਬੰਦ ਪਈਆਂ ਨੇ, ਹੋਰ ਵੀ ਦੁਕਾਨਾਂ ਬੰਦ ਹੋ ਰਹੀਆਂ ਨੇ।
ਇੱਕ ਗੱਲ ਦੱਸੋ, ਅੱਜ ਛੱਬੀ ਜਨਵਰੀ ਹੈ, ਗਣਤੰਤਰ ਦਿਵਸ, ਅੱਜ ਜਿਹੜਾ ਅੱਜ ਦਾ ਦਿਨ ਸੰਵਿਧਾਨ ਲਿਖਿਆ ਗਿਆ ਸੀਗਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਅੱਜ ਬਠਿੰਡਾ ਦੇ ਵਿੱਚ ਅ, ਇਸ ਇਹ ਮਹੱਲਾ ਜਿਹੜਾ ਹੈਗਾ ਨਰਕ ਦੀ ਜ਼ਿੰਦਗੀ ਜੀ ਰਿਹਾ ਹੈਗਾ?
ਇਹ ਤਾਂ ਬਹੁਤ ਹੀ ਪਿੱਛੇ ਚਲਾ ਗਿਆ ਜੀ। ਮੈਨੂੰ ਸਮਝ ਨਹੀਂ ਆਇਆ, ਜਿਹੜੇ ਲੀਡਰ ਹੁੰਦੇ ਆ ਇਹ ਕਹਿੰਦੇ ਅਸੀਂ ਪੜ੍ਹੇ ਲਿਖੇ ਹੁੰਦੇ ਆ, ਹਨਾ ਜੀ, ਅਸੀਂ ਸਮਾਜ ਦੀ ਗਰੋਥ ਕਰਾਂਗੇ, ਇੱਕ ਸਾਫ ਸੁਥਰਾ ਇੱਥੇ ਜਿਹੜਾ ਮਾਹੌਲ ਹੋਊਗਾ, ਬੱਚੇ ਐ ਖੇਡਣਗੇ, ਹੋਰ ਵਾਧਾ ਹੋਊਗਾ, ਹਨਾ ਜੀ, ਬਿਜ਼ਨਸ।
ਬਿਲਕੁਲ। ਬਿਲਕੁਲ।
ਭਾਰਤੀ ਕਿਸਾਨ ਯੂਨੀਅਨ ਬੁਢਲਾਡਾ ਵੱਲੋਂ ਗਣਤੰਤਰ ਦਿਵਸ ਮੌਕੇ ਰੋਸ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦਿਲਬਾਗ ਸਿੰਘ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਮਾਨਸਾ ਨੇ ਦੱਸਿਆ ਕਿ ਜੋ ਸੰਯੁਕਤ ਮੋਰਚੇ ਵੱਲੋਂ ਛੱਬੀ ਜਨਵਰੀ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਟਰੈਕਟਰ ਮਾਰਚ ਹੁੰਦਾ ਹੈ, ਉਹ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਬੁਢਲਾਡਾ ਦੇ ਵਿੱਚ ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਕਈ ਥਾਵਾਂ ਤੇ ਕਿਸਾਨਾਂ ਦਾ ਟਰੈਕਟਰ ਮਾਰਚ ਕੱਢਿਆ ਗਿਆ।
ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਮੈਂ ਦਿਲਬਾਗ ਸਿੰਘ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਮਾਨਸਾ, ਜੋ ਸੰਯੁਕਤ ਮੋਰਚੇ ਵੱਲੋਂ ਛੱਬੀ ਜਨਵਰੀ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਟਰੈਕਟਰ ਮਾਰਚ ਸਾਡਾ ਹੁੰਦਾ ਹੈ, ਉਹ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਬੁਢਲਾਡਾ ਦੇ ਵਿੱਚ ਥਾਂ ਥਾਂ ਮਾਨਸਾ ਜ਼ਿਲ੍ਹੇ 'ਚ ਅਨੇਕਾਂ ਥਾਈਂ ਅੱਜ ਟਰੈਕਟਰ ਮਾਰਚ ਜਿਹੜਾ ਕਿਸਾਨਾਂ ਦਾ ਉਹ ਕੀਤਾ ਹੈਗਾ। ਸੋ ਅਸੀਂ ਅੱਜ ਮੌਜੂਦਾ ਸ਼ਹਿਰ ਬੁਢਲਾਡਾ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰਕੇ ਜਿਹੜੇ ਮੋਦੀ ਸਰਕਾਰ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਲੈ ਕੇ ਆਈ ਹੈ ਤੇ ਸੀਡਸ ਬਿੱਲ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ। ਜਿਹੜੇ ਨਾਲ ਹੀ ਇੱਕ ਜੋ ਨਰੇਗਾ ਦੇ ਮਜ਼ਦੂਰਾਂ ਦੇ ਜਿਹੜੀ ਮਨਰੇਗਾ ਸਕੀਮ ਹੈ ਉਹ ਤੇ ਬਲਡੋਜ਼ਰ ਚਲਾਇਆ। ਪੂਰਾ ਸੰਯੁਕਤ ਮੋਰਚਾ ਮਜ਼ਦੂਰਾਂ ਦੇ ਨਾਲ ਖੜਾ ਹੈ, ਦੁਕਾਨਦਾਰਾਂ ਦੇ ਨਾਲ ਖੜਾ ਹੈ। ਸੋ ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਿਹੜੇ ਬਿੱਲ ਹੈ ਇਹ ਪਾਸ ਨਹੀਂ ਹੋਣ ਦੇਵਾਂਗੇ। ਹੋ ਸਕਦਾ ਵੀ ਜਿਹੜਾ ਅੰਦੋਲਨ ਦੇ ਵੱਲ ਹੈ ਜਿਹੜਾ ਇਹ ਸਾਡਾ ਸੰਯੁਕਤ ਮੋਰਚਾ ਜਿਹੜੀ ਮੋਦੀ ਸਰਕਾਰ ਹੈ ਇਹਨੂੰ ਤੋਰ ਰਹੀ ਹੈ, ਤੇ ਅਸੀਂ ਕਹਿੰਦੇ ਆ ਤੇ ਇਹ ਮੋਦੀ ਸਰਕਾਰ ਤਿਆਰ ਰਹੇ, ਪਹਿਲਾਂ ਵਾਲੇ ਅੰਦੋਲਨ ਤੋਂ ਵੀ ਇੱਕ ਵੱਡਾ ਅੰਦੋਲਨ ਹੋਵੇਗਾ ਜਿਹਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਨਾਲ ਸਾਡੇ ਮਜ਼ਦੂਰ ਭਰਾ ਹੋਣਗੇ। ਸੋ ਅਸੀਂ ਅੱਜ ਦਾ ਜਿਹੜਾ ਜਿਹੜਾ ਟਰੈਕਟਰ ਮਾਰਚ ਹੈ ਛੱਬੀ ਜਨਵਰੀ ਤੇ ਉਹ ਅਸੀਂ ਕੀਤਾ, ਜੋ ਆਜ਼ਾਦੀ ਦਾ ਦਿਹਾੜਾ, ਜੋ ਅੱਜ ਅਸੀਂ ਜਿਹੜਾ ਟਰੈਕਟਰ ਮਾਰਚ ਕਰਕੇ ਸੰਯੁਕਤ ਮੋਰਚੇ ਨੇ ਕੇਂਦਰ ਦੀ ਸਰਕਾਰ ਨੂੰ ਸਾਹਮਣੇ ਸੀਸਾ ਦਿਖਾਇਆ ਤੇ ਸੰਯੁਕਤ ਮੋਰਚਾ ਪਹਿਰਾ ਦਿੰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਯਾਨੀ ਕਿ ਪੂਰੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਬਲਾਕਾਂ ਤੇ ਜ਼ਿਲ੍ਹਾ ਪੱਧਰ ਤੇ, ਤਾਂ ਕਿ ਅੱਜ ਸਾਡੇ ਭਾਰਤ ਦੇ ਹਾਕਮ ਦਿੱਲੀ ਦੇ ਲਾਲ ਕਿਲੇ ਤੇ ਝੰਡਾ ਲਹਿਰਾ ਕੇ ਤੋਂ ਵੱਡੇ ਵੱਡੇ ਭਾਸ਼ਣ ਕਰਨਗੇ, ਮਝੈਲਾਂ ਦਾ ਪ੍ਰਦਰਸ਼ਨ ਕਰਨਗੇ, ਟੈਂਕਾਂ ਤੋਪਾਂ ਦਾ, ਵੀ ਅਸੀਂ ਇੰਨੇ ਇੰਨੇ ਮਹਾਨ ਹੋ ਗਏ, ਸਾਡੇ ਅਸੀਂ ਆਤਮ ਨਿਰਭਰ ਹੋ ਗਏ, ਅਸੀਂ ਕਿਸੇ ਮੁਲਕ ਨੂੰ ਵੀ ਟੱਕਰ ਦੇ ਸਕਦੇ ਹਾਂ। ਪਰ ਅੰਦਰ ਦੇ ਹਾਲਾਤ ਕੀ ਆ ਭਾਰਤ ਦੇ ਵਿੱਚ? ਗਰੀਬੀ, ਬੇਰੁਜ਼ਗਾਰੀ ਤੇ ਉਰੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਮਜ਼ਦੂਰ ਖੁਦਕੁਸ਼ੀਆਂ ਕਰ ਰਿਹਾ, ਵਿਦਿਆਰਥੀ ਖੁਦਕੁਸ਼ੀਆਂ ਕਰ ਰਿਹਾ, ਛੋਟੇ ਉਦਯੋਗਪਤੀ ਖੁਦਕੁਸ਼ੀਆਂ ਕਰ ਰਿਹਾ। ਤਾਂ ਕਿ ਉਰੇ ਜਿਹੜਾ ਭਾਰਤ ਦਾ ਕੁੱਲ ਕਾਰੋਬਾਰ ਆ, ਛੋਟੇ ਕਾਰਖਾਨਿਆਂ ਨੂੰ ਖਤਮ ਕਰਕੇ ਵਿਦੇਸ਼ੀ ਕੰਪਨੀਆਂ ਨੂੰ ਸੱਦੇ ਦਿੱਤੇ ਜਾ ਰਹੇ ਆ। ਤੇ ਇੱਥੇ ਭਾਰਤ ਦੀ ਖੇਤੀ ਤੇ ਵਿਦੇਸ਼ੀ ਕੰਪਨੀਆਂ ਦਾ ਕਬਜ਼ਾ ਕਰਾਉਣ ਵਾਸਤੇ ਬੀਜ ਐਕਟ ਲੈ ਕੇ ਆ ਗਏ। ਆਹ ਬਿਜਲੀ ਆ ਜਿਹੜੀ, ਇਹ ਉਹ ਭਾਰਤ ਵਿਦੇਸ਼ੀ ਕੰਪਨੀਆਂ ਕਹਿੰਦੇ ਨੇ ਸਾਡੇ ਹੱਥ 'ਚ ਕਰੋ, ਉਹਦੇ ਤਹਿਤ ਯਾਨੀ ਕਿ ਉਹ ਵੀਹ ਸੌ ਪੱਚੀ ਬਿਜਲੀ ਐਕਟ ਲਿਆਏ। ਜੇ ਨਰੇਗਾ ਦਾ ਭੋਗ ਪਾਤਾ, ਉਹਨਾਂ ਸਾਮਰਾਜੀ ਮੁਲਕਾਂ ਦੀਆਂ ਕੰਪਨੀਆਂ ਨੂੰ ਸਸਤੀ ਲੇਬਰ ਚਾਹੀਦੀ ਆ। ਦੂਜੇ ਪਾਸੇ ਇਹ ਜਿਹੇ ਸੋਲਾਂ ਸੌ ਕਾਨੂੰਨ ਲੋਕ ਵਿਰੋਧੀ ਲੈ ਕੇ ਆਇਆ, ਪੱਤਰਕਾਰ ਵਿਰੋਧੀ, ਜਿਹਨੂੰ ਜਾਣੀ ਕਿ ਚੌਥਾ ਸਤੰਭ ਕਹਿੰਦੇ, ਉਹਨਾਂ ਦੇ ਖਿਲਾਫ ਜਿਹੜੇ ਕਲਮਾਂ ਲਿਖਣ ਵਾਲੇ ਜੇਲ੍ਹਾਂ 'ਚ ਬੰਦ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਆ। ਇਸ ਕਰਕੇ ਸਾਡੇ ਮੁਲਕ ਦੀ ਜਿਹੜੀ ਹਕੂਮਤ ਆ, ਮੋਦੀ ਸਰਕਾਰ ਆ, ਉਹ ਸਾਮਰਾਜੀ ਮੁਲਕਾਂ ਦੀ ਗੁਲਾਮ ਆ। ਉਹਨਾਂ ਦੇ ਥੱਲੇ ਲੱਗ ਕੇ ਉਹਨਾਂ ਦੇ ਮੂਹਰੇ ਪੂੰਛ ਮਾਰ ਕੇ ਯਾਨੀ ਕਿ ਉਹਨਾਂ ਨੂੰ ਸਾਰਾ ਰਾਹ ਪੱਧਰਾ ਕਰ ਰਹੀ ਆ। ਤੇ ਜਿਹੜੀ ਦੇਸ਼ ਭਗਤਾਂ ਨੇ ਉਰੇ ਸੁਪਨਾ ਲੈਤਾ ਵੀ ਮੁਲਕ ਆਜ਼ਾਦ ਹੋਊ, ਉਰੇ ਬਰਾਬਰਤਾ ਹੋਊ, ਗਰੀਬ ਲੋਕਾਂ ਦੀ ਪੁੱਗਤ ਹੋਊ, ਅੱਜ ਭਰਾਵੋ ਉਰੇ ਕਿਸੇ ਦੀ ਕੋਈ ਨਹੀਂ ਸੁਣੀ ਜਾ ਰਹੀ।
ਅੱਜ ਸਿਰਫ ਸਾਮਰਾਜੀ ਮੁਲਕਾਂ ਦੇ ਹਿੱਤ ਪਿਆਰੇ ਲੱਗ ਰਹੇ ਇਹਨਾਂ ਨੂੰ, ਉਹਨਾਂ ਦੇ ਹਿੱਤਾਂ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਸਮੂਹ ਭਾਰਤੀਆਂ ਨੂੰ ਵੀ ਆਓ ਇਕੱਠੇ ਹੋ ਕੇ ਇਹ ਸਾਮਰਾਜੀ ਮੁਲਕਾਂ ਦੇ ਮੂਹਰੇ, ਜਿਨ੍ਹਾਂ ਦੇ ਖਿਲਾਫ ਸਾਡੇ ਭਗਤ ਸਰਾਭੇ ਲੜੇ ਸੀ, ਅੱਜ ਉਹਨਾਂ ਹੀ ਸਾਮਰਾਜੀ ਮੁਲਕਾਂ ਨੂੰ ਸਾਡੇ ਹਿੰਦੁਸਤਾਨ ਦੇ ਲੀਡਰ ਮੋਦੀ ਵੇਚਣ ਤੇ ਲੱਗਿਆ ਹੋਇਆ, ਉਹ ਸੱਦਾ ਦੇਣ ਵਾਸਤੇ ਆਏ ਅੱਜ।
ਸਤੱਤਰਵੇਂ ਗਣਤੰਤਰ ਦਿਵਸ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਾਰੇ ਵਰਕਰਾਂ ਤੇ ਇਲਾਕਾ ਨਿਵਾਸੀਆਂ ਨੇ ਰਲ ਮਿਲ ਕੇ ਇੰਦਰਾ ਗਾਂਧੀ ਕਾਲਜ ਬੁਢਲਾਡਾ ਵਿਖੇ ਗਣਤੰਤਰ ਦਿਵਸ ਮਨਾਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਆਗੂਆਂ ਨੇ ਸੁਨੇਹਾ ਦਿੱਤਾ ਹੈ ਕਿ ਕਾਂਗਰਸ ਪਾਰਟੀ ਵੱਲੋਂ ਵੀ ਜਿੰਨੇ ਵੀ ਯੋਧਿਆਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ।
ਅੱਜ ਸਤੱਤਰਵੇਂ ਗਣਤੰਤਰਤਾ ਦਿਵਸ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਾਰੇ ਜਣਿਆਂ ਨੇ ਰਲ ਮਿਲ ਕੇ ਇੱਥੇ ਇੰਦਰਾ ਗਾਂਧੀ ਕਾਲਜ ਬੁਢਲਾਡਾ ਵਿਖੇ ਗਣਤੰਤਰਤਾ ਦਿਵਸ ਹੈ ਜਿਹੜਾ ਉਹ ਮਨਾਇਆ। ਸਾਡਾ ਇੱਕ ਸੁਨੇਹਾ ਹੈ ਕਾਂਗਰਸ ਪਾਰਟੀ ਵੱਲੋਂ ਕਿ ਜਿੰਨੇ ਵੀ ਯੋਧਿਆਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਅੱਜ ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ। ਦੇਸ਼ ਨੂੰ ਤਰੱਕੀਆਂ ਤੇ ਲਿਜਾਣ ਵਾਸਤੇ ਨੌਜਵਾਨਾਂ ਨੂੰ ਸਾਡਾ ਸੁਨੇਹਾ ਹੈ ਵੀ ਇਕੱਠੇ ਹੋ ਕੇ ਆਪਣੇ ਦੇਸ਼ ਨੂੰ ਜਿਹੜਾ ਸਵਾਰੀਏ, ਦੇਸ਼ ਨੂੰ ਅੱਗੇ ਲੈ ਕੇ ਜਾਈਏ। ਸੋ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਅਸੀਂ ਵਧਾਈ ਦਿੰਦੇ ਹਾਂ ਗਣਤੰਤਰਤਾ ਦਿਵਸ ਦੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬੁਢਲਾਡਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ।
ਪਹਿਲਾਂ ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਹਿੰਦੁਸਤਾਨੀਆਂ ਨੂੰ, ਦੁਨੀਆ ਵਿੱਚ ਵਸਦੇ ਸਾਰੇ ਹਿੰਦੁਸਤਾਨੀਆਂ ਨੂੰ ਅੱਜ ਦੇ ਸ਼ੁਭ ਮੌਕੇ ਤੇ, ਜਿੱਥੇ ਕਾਂਗਰਸ ਪਾਰਟੀ ਵੱਲੋਂ ਔਰ ਸਮੁੱਚੇ ਦੇਸ਼ ਵਾਸੀਆਂ ਵੱਲੋਂ ਅੱਜ ਦੇ ਇਸ ਗਣਤੰਤਰ ਦੇ ਸਤੱਤਰਵੇਂ ਦਿਵਸ ਤੇ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਜਿੱਥੇ ਦੇਸ਼ ਦੇ ਆਜ਼ਾਦੀ ਦੇ ਸਾਡੇ ਸੰਗਰਾਮ ਦੇ ਯੋਧੇ ਸੀ ਜਿਹੜੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਯਾਦ ਕਰਦੇ ਹਾਂ। ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਵੱਲਭ ਭਾਈ ਪਟੇਲ ਜੀ, ਜਵਾਹਰ ਲਾਲ ਨਹਿਰੂ ਜੀ, ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਪਣੀ ਜ਼ਿੰਦਗੀਆਂ ਦਾਅ ਤੇ ਲਾਈਆਂ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਲਾਲਾ ਲਾਜਪਤ ਰਾਏ ਜੀ, ਮਹਾਨ ਯੋਧੇ ਜਿਨ੍ਹਾਂ ਨੇ ਸਾਨੂੰ ਦੇਸ਼ ਨੂੰ ਆਜ਼ਾਦ ਕਰਾਇਆ। ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉੱਥੇ ਦੇਸ਼ ਵਾਸੀਆਂ ਨੂੰ ਇਕਜੁੱਟ ਹੋ ਕੇ ਧਰਮ ਨਿਰਪੱਖਤਾ ਨਾਲ ਪੂਰੇ ਦੇਸ਼ ਨੂੰ ਅੱਗੇ ਵਧਾਉਣ ਲਈ ਵਚਨ ਦਿੰਦੇ ਹਾਂ ਔਰ ਮੁਬਾਰਕਬਾਦ ਦਿੰਦੇ ਹਾਂ ਦੇਸ਼ ਵਾਸੀਆਂ ਨੂੰ ਕਿ ਅਸੀਂ ਸਾਡੇ ਸੰਵਿਧਾਨ ਨੂੰ ਜੀਵਤ ਰੱਖਣ ਦੇ ਲਈ ਅਸੀਂ ਇਕਜੁੱਟ ਹੋ ਕੇ ਸਾਡੇ ਦੇਸ਼ ਨੂੰ ਇਕੱਠਾ ਰੱਖੀਏ।
ਜੀ ਸਰ, ਅੱਜ ਸਾਡੇ ਸਤੱਤਰਵੇਂ ਰਿਪਬਲਿਕ ਡੇ ਤੇ ਜੋ ਕਿ ਬੁਢਲਾਡਾ ਵਿਖੇ ਸਾਡੇ ਕਾਂਗਰਸ ਪਾਰਟੀ ਕੰਨੀਓਂ ਸਾਡੇ ਜੋ ਫਰੀਡਮ ਫਾਈਟਰ ਯੋਧੇ ਨੇ, ਜਿਨ੍ਹਾਂ ਨੇ ਜ਼ਿੰਦਗੀ ਵਾਰਤੀ ਦੇਸ਼ ਪਿੱਛੇ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਇੱਥੇ ਰਿਪਬਲਿਕ ਡੇ ਮਨਾਇਆ। ਮੈਂ ਆਪਦੇ ਵੱਲੋਂ ਤੇ ਆਪਦੀ ਕਾਂਗਰਸ ਪਾਰਟੀ ਵੱਲੋਂ ਸਾਰੇ ਦੇਸ਼ ਨਿਵਾਸੀਆਂ ਨੂੰ, ਬੁਢਲਾਡਾ ਨਿਵਾਸੀਆਂ ਨੂੰ ਤੇ ਮਾਨਸਾ ਨਿਵਾਸੀਆਂ ਨੂੰ ਸਤੱਤਰਵੇਂ ਰਿਪਬਲਿਕ ਡੇ ਤੇ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦੇ ਵੀ ਆਪਾਂ ਜਿਵੇਂ ਸਾਡੇ ਮਹਾਤਮਾ ਗਾਂਧੀ ਜੀ, ਜਿਵੇਂ ਪਹਿਲਾਂ ਕੁਲਵੰਤ ਜੀ ਨੇ ਕਿਹਾ, ਭਗਤ ਸਿੰਘ, ਸੁਖਦੇਵ ਗੁਰੂ ਜੀ, ਜਿਨ੍ਹਾਂ ਨੇ ਆਪਦੀਆਂ ਜਾਨਾਂ ਵਾਰ ਕੇ ਆਪਾਂ ਨੂੰ ਦੇਸ਼ ਨੂੰ ਆਜ਼ਾਦ ਕਰਵਾਇਆ, ਆਪਾਂ ਉਹਨਾਂ ਦੀ ਸੋਚ ਤੇ ਚੱਲ ਸਕੀਏ ਤੇ ਧਰਮ ਤੋਂ ਨਿਰਪੱਖ ਹੋ ਕੇ ਆਪਾਂ ਲੋਕਾਂ ਦੀ ਸੇਵਾ, ਸਮਾਜ ਦੇ ਵਿੱਚ ਆਪਾਂ ਚੰਗੇ ਕੰਮ ਕਰਕੇ ਜਾਈਏ ਤਾਂ ਕਿ ਲੋਕ ਆਪਾਂ ਨੂੰ ਯਾਦ ਰੱਖਣ। ਤੇ ਫਿਰ ਤੋਂ ਮੈਂ ਆਪਦੇ ਵੱਲੋਂ, ਸਾਡੀ ਸਾਰੀ ਕਾਂਗਰਸ ਪਾਰਟੀ ਦੀ ਟੀਮ ਵੱਲੋਂ, ਸਾਡੇ ਬਲਾਕ ਪ੍ਰਧਾਨ ਕੰਨੀਓ, ਸਾਰੇ ਲੀਡਰਸ਼ਿਪ ਕੰਨੀਓ ਮੈਂ ਮਾਨਸਾ ਨਿਵਾਸੀਆਂ ਨੂੰ, ਬੁਢਲਾਡਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸਤੱਤਰਵੇਂ ਰਿਪਬਲਿਕ ਡੇ ਤੇ ਮੁਬਾਰਕਬਾਦ ਦਿੰਦਾ।
ਨਿਵਾਸੀਆਂ ਵੱਲੋਂ ਨਗਰ ਕੌਂਸਲ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਾਡੀ ਮੰਗਾਂ ਨਾ ਮੰਨਣ ਕਰਕੇ ਇਹ ਪੁਤਲਾ ਨਗਰ ਕੌਂਸਲ ਦਾ ਸਾੜਿਆ ਗਿਆ। ਉਹਨਾਂ ਕਿਹਾ ਹੈ ਕਿ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਹਨ, ਉਹ ਉੱਚ ਅਧਿਕਾਰੀਆਂ ਨੂੰ ਸਹੀ ਸੂਚਨਾ ਨਹੀਂ ਪਹੁੰਚਾ ਰਹੇ ਸਨ। ਉਹ ਸੂਚਨਾ ਕੁਝ ਇਸ ਹਿਸਾਬ ਨਾਲ ਤੋੜ ਮਰੋੜ ਕੇ ਪਹੁੰਚਾਉਂਦੇ ਹਨ, ਜਿਸ ਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ।
ਅੱਜ ਜਿਹੜਾ ਅਸੀਂ ਪੁਤਲਾ ਫੂਕਿਆ, ਉਹ ਨਗਰ ਕੌਂਸਲ ਦਾ ਫੂਕਿਆ, ਕਿਉਂਕਿ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਉਹ ਉੱਚ ਅਧਿਕਾਰੀਆਂ ਨੂੰ ਸਹੀ ਸੂਚਨਾ ਨਹੀਂ ਪਹੁੰਚਾ ਰਹੇ। ਉਹ ਸੂਚਨਾ ਕੁਝ ਇਸ ਹਿਸਾਬ ਨਾਲ ਤੋੜ ਮਰੋੜ ਕੇ ਪਹੁੰਚਾਉਂਦੇ ਨੇ, ਜਿਹਦੇ ਨਾਲ ਸਾਡਾ ਮਸਲਾ ਨਹੀਂ ਹੱਲ ਹੋ ਰਿਹਾ। ਮਸਲਾ ਤੁਹਾਨੂੰ ਮੈਂ ਅੱਜ ਦੁਬਾਰਾ ਸਮਝਾ ਦਿੰਦਾ। ਇੱਥੇ ਨਗਰ ਕੌਂਸਲ ਨੇ ਇੱਕ ਐਮ ਆਰ ਐਫ ਸ਼ੈੱਡ ਬਣਾਇਆ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਹੈ। ਉਹਦਾ ਇੱਕੋ ਹੀ ਕੰਮ ਹੁੰਦਾ ਕਿ ਸ਼ਹਿਰ ਦਾ ਕੂੜਾ ਉਹਦੇ ਵਿੱਚ ਜਾਵੇ, ਪਰ ਨਗਰ ਕੌਂਸਲ ਨੇ ਆਪਦਾ ਸਾਰਾ ਕੂੜਾ ਉਸ ਐਮ ਆਰ ਐਫ ਸ਼ੈੱਡ ਦੇ ਨਾਲ ਪੰਜ ਕਿੱਲਾ ਜ਼ਮੀਨ ਹੈ ਉਹਦੇ ਤੇ ਸਿੱਟਣਾ ਸ਼ੁਰੂ ਕਰਤਾ, ਜਿਹਦੇ ਨਾਲ ਉਸ ਏਰੀਏ 'ਚ ਜ਼ਮੀਨ ਤੋਂ ਪੰਜ ਫੁੱਟ ਉੱਤੇ ਤੱਕ ਦਾ ਕੂੜਾ ਬਣ ਚੁੱਕਿਆ। ਹੁਣ ਤੱਕ ਇਹ ਕੂੜਾ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਲਗਾਤਾਰ ਉੱਤੇ ਸੁੱਟਿਆ ਜਾ ਰਿਹਾ ਹੈ, ਜਿਹਦੇ ਨਾਲ ਲੋਕਾਂ ਦੇ ਸਿਹਤ ਨੂੰ ਬਹੁਤ ਜ਼ਿਆਦਾ ਹਾਨੀਕਾਰਕ ਨੁਕਸਾਨ ਪਹੁੰਚ ਰਹੇ ਨੇ। ਉੱਥੇ ਅੱਗ ਲੱਗ ਜਾਂਦੀ ਹੈ, ਜਿਹਦੇ ਨਾਲ ਘਰਾਂ 'ਚ ਧੂੰਆਂ ਐਂਟਰ ਹੋ ਜਾਂਦਾ ਹੈ। ਸਾਡੀਆਂ ਸਰਕਾਰ ਨੂੰ ਇੱਕੋ ਹੀ ਮੰਗਾਂ ਨੇ ਕਿ ਐਮ ਆਰ ਐਫ ਸ਼ੈੱਡ ਨੂੰ ਰਿਹਾਇਸ਼ੀ ਇਲਾਕੇ 'ਚ ਬੰਦ ਕੀਤਾ ਜਾਵੇ। ਦੂਸਰੀ ਮੰਗ ਇਹ ਹੈ ਕਿ ਜਿਹੜਾ ਵੀ ਕੂੜਾ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਪਿਆ, ਉਹਨੂੰ ਜਲਦ ਤੋਂ ਜਲਦ ਸੈਗਰੀਗੇਟ ਕਰਕੇ ਖਤਮ ਕੀਤਾ ਜਾਵੇ। ਤੀਸਰੀ ਮੰਗ, ਕੋਈ ਵੀ ਜਦੋਂ ਨਗਰ ਕੌਂਸਲ ਕੋਲੇ ਸ਼ਹਿਰ ਤੋਂ ਬਾਹਰ ਇੰਨੀਆਂ ਜਗ੍ਹਾਵਾਂ ਨੇ, ਉਹ ਆਪਦੀ ਕੋਈ ਮਾਲਕੀਅਤ ਦੀ ਜਗ੍ਹਾ ਸ਼ਹਿਰ ਤੋਂ ਬਾਹਰ ਚੁਣ ਕੇ ਐਮ ਆਰ ਐਫ ਸ਼ੈੱਡ ਨੂੰ ਉੱਥੇ ਲੈ ਕੇ ਜਾਵੇ ਤੇ ਸ਼ਹਿਰ ਦਾ ਕੂੜਾ ਸ਼ਹਿਰ ਤੋਂ ਬਾਹਰ ਲੈ ਕੇ ਜਾਵੇ। ਇਹ ਬੁਢਲਾਡੇ ਦਾ ਬਹੁਤ ਜ਼ਿਆਦਾ ਦੁਰਭਾਗਿਆ ਹੈ ਕਿ ਜਿਹੜੀ ਕਚਹਿਰੀਆਂ ਨੇ ਉਹ ਤਾਂ ਸ਼ਹਿਰ ਤੋਂ ਬਾਹਰ ਨੇ ਤੇ ਜਿਹੜਾ ਡੰਪ ਆ ਉਹ ਸ਼ਹਿਰ ਦੇ ਵਿੱਚ ਲਿਆਏ, ਕਿ ਜਿਹੜੀ ਸ਼ਹਿਰ ਦੇ ਵਿੱਚ ਦੀ ਜਗ੍ਹਾ ਨੇ ਉਹ ਵਿੱਚ ਬਣਾਓ, ਬਾਹਰਲੀਆਂ ਬਾਹਰ ਬਣਾਓ। ਤਾਂ ਸਾਡੀ ਮੰਗ ਇੱਕੋ ਹੀ ਹੈ ਜੀ, ਇਹ ਸੋਲਾਂ, ਸਤਾਰਾਂ, ਅਠਾਰਾਂ ਵਾਰਡ ਦੇ ਵਿੱਚ ਜਿਹੜਾ ਐਮ ਆਰ ਐਫ ਸ਼ੈੱਡ ਲੱਗਿਆ ਤੇ ਉਹਦੇ ਨਾਲ ਪੰਜ ਕਿੱਲੇ 'ਚ ਜਿਹੜਾ ਡੰਪ ਹੈ ਉਹਨੂੰ ਜਲਦੀ ਤੋਂ ਜਲਦੀ ਬੰਦ ਕਰਕੇ ਸ਼ਹਿਰ ਤੋਂ ਬਾਹਰ ਲੈ ਕੇ ਜਾਇਆ ਜਾਵੇ। ਹੋਰ ਸਾਡੀ ਇਹੀ ਮੰਗ ਹੈ, ਨਗਰ ਕੌਂਸਲ, ਏ ਡੀ ਸੀ, ਏ ਡੀ ਸੀ ਤੇ ਸੀਐਮ ਤੱਕ ਬਿਲਕੁਲ ਸਹੀ ਸੂਚਨਾ ਪਹੁੰਚਾਵੇ, ਤੋੜ ਮਰੋੜ ਕੇ ਨਾ ਪਹੁੰਚਾਵੇ। ਸਾਡਾ ਧਰਨਾ ਲੱਗਿਆ ਚੌਦਾਂ ਦਸੰਬਰ ਤੇ ਤੁਸੀਂ ਜੇ ਉੱਥੇ ਜਾ ਕੇ ਕੂੜਾ ਦੇਖੋਗੇ, ਉਹ ਕੂੜਾ ਕੋਈ ਅੱਜ ਦਾ ਇਕੱਠਾ ਨਹੀਂ ਹੋਇਆ, ਉਹ ਦੋ ਹਜ਼ਾਰ ਬਾਈ ਤੋਂ ਇਕੱਠਾ ਹੋ ਰਿਹਾ। ਮੈਂ ਡੀਸੀ ਮੈਮ ਨੂੰ ਵੀ ਕਹਿਣਾ ਚਾਹੁੰਦਾ, ਏਡੀਸੀ ਮੈਮ ਨੂੰ ਵੀ ਕਹਿਣਾ ਚਾਹੁੰਦਾ ਕਿ ਕੂੜਾ ਬਹੁਤ ਸਮੇਂ ਦਾ ਇੱਥੇ ਇਕੱਠਾ ਹੈ, ਤਾਂ ਇਸ ਕੂੜੇ ਨੂੰ ਤੇ ਐਮਆਰਐਫ ਸ਼ੈੱਡ ਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾਇਆ ਜਾਵੇ।
ਅੱਜ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਪ- ਪਹੁੰਚ ਕੀਤੀ ਹੈ ਵੀ ਅੱਜ ਤੁਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਛੱਬੀ ਜਨਵਰੀ ਦਾ?
ਅੱਜ ਇੱਥੇ ਛੱਬੀ ਜਨਵਰੀ ਤੇ ਐਸਡੀਐਮ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਈਓ ਸਾਹਿਬ ਵੀ ਇੱਥੇ ਮੌਜੂਦ ਸੀ, ਪਰ ਉਹਨਾਂ ਨੇ ਇੱਕ ਮਿੰਟ ਦਾ ਸਮਾਂ ਇਹ ਨਹੀਂ ਸਮਝਿਆ ਕਿ ਅਸੀਂ ਇੰਨਾ ਵੱਡਾ ਧਰਨਾ ਤਰਤਾਲੀ ਦਿਨਾਂ ਤੋਂ ਚੱਲ ਰਿਹਾ ਹੈ ਕਿ ਉਹਨਾਂ ਕੋਲ ਜਾ ਕੇ ਉਹਨਾਂ ਦੀ ਖਬਰ ਸਾਰ ਲੈ ਲਈਏ। ਇੱਕ ਵੀ ਅਧਿਕਾਰੀ ਸਾਡੇ ਕੋਲ ਨਹੀਂ ਆਇਆ।
ਚਾਈਨਾ ਡੋਰ ਦਾ ਕਹਿਰ ਜਾਰੀ ਹੈ। ਪੰਦਰਾਂ ਸਾਲਾਂ ਨਾਬਾਲਗ ਮੌਤ ਤੋਂ ਬਾਲ-ਬਾਲ ਬਚੇ, ਜਦੋਂ ਕਿ ਪੰਜਾਬ ਭਰ ਵਿੱਚ ਪ੍ਰਸ਼ਾਸਨ ਦਾਅਵਾ ਕਰਦਾ ਹੈ ਕਿ ਚਾਈਨਾ ਡੋਰ ਵੇਚਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹਕੀਕਤ ਕੁਝ ਬਿਲਕੁਲ ਵੱਖਰੀ ਹੀ ਨਜ਼ਰ ਆ ਰਹੀ ਹੈ। ਚਾਈਨਾ ਡੋਰ ਹਜੇ ਵੀ ਖੁੱਲ੍ਹੇਆਮ ਵੇਚੀ ਜਾ ਰਹੀ ਹੈ, ਜਿਸ ਕਾਰਨ ਲੋਕਾਂ, ਮਾਸੂਮ ਬੱਚਿਆਂ, ਜਾਨਵਰਾਂ ਤੇ ਪੰਛੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਤਾਜ਼ਾ ਘਟਨਾ moga ਸ਼ਹਿਰ ਵਿੱਚ ਵਾਪਰੀ, ਜਿੱਥੇ ਲੰਬੇ ਸਮੇਂ ਤੋਂ ਚਾਈਨਾ ਡੋਰ ਵਿਰੁੱਧ ਆਵਾਜ਼ ਉਠਾਉਣ ਵਾਲੀ ਇੱਕ ਸੰਸਥਾ ਦੇ ਪ੍ਰਧਾਨ ਦੇ ਪੰਦਰਾਂ ਸਾਲਾ ਪੁੱਤਰ ਨੂੰ ਚਾਈਨਾ ਡੋਰ ਨੇ ਟੱਕਰ ਮਾਰ ਦਿੱਤੀ। ਸੱਟ ਇੰਨੀ ਭਿਆਨਕ ਸੀ ਕਿ ਨਾਬਾਲਗ ਦੇ ਚਿਹਰੇ ਤੇ ਡੂੰਘੇ ਜ਼ਖਮ ਹੋ ਗਏ ਤੇ ਉਸ ਨੂੰ ਕਈ ਟਾਂਕੇ ਵੀ ਲਗਾਉਣੇ ਪਏ।
ਬੇਨਤੀ ਹੈ ਜੀ, ਸਾਡੇ ਸਮਾਜ ਸੇਵੀ ਰਜਿੰਦਰ ਛਾਬੜਾ ਜੀ ਜੋ ਸਾਡੇ ਨਾਲ ਚਾਈਨਾ ਡੋਰ ਦੇ ਖਿਲਾਫ ਜੋ ਲੜਾਈ ਲੜ ਰਹੇ ਆ, ਉਹਦੇ 'ਚ ਭਰਪੂਰ ਹਿੱਸਾ ਦਿੰਦੇ ਆ। ਪਰ ਅੱਜ ਦੁੱਖ ਦੀ ਗੱਲ ਹੈ ਕਿ ਉਹਨਾਂ ਦਾ ਬੇਟਾ ਕਰਨ ਛਾਬੜਾ ਅਪੋਲੋ ਲੈਬ ਵਾਲੀ ਗਲੀ 'ਚੋਂ ਆ ਰਿਹਾ ਸੀ ਤਾਂ ਉਹਦੇ ਮੂੰਹ ਦੇ ਉੱਤੇ ਚਾਈਨਾ ਡੋਰ ਫਿਰੀ ਹੈ, ਜਿਸ ਨੂੰ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਹਾਂ।
ਤੁਹਾਡੇ ਵੱਲੋਂ
ਪਰਸੋਂ ਪੰਦਰਾਂ ਸਾਲ ਦਾ ਬੱਚਾ ਸਮਰਾਲੇ, ਜੋ ਕਿ ਇੱਕ ਸਰਪੰਚ ਸਾਹਿਬ ਦਾ ਇਕਲੌਤਾ ਬੇਟਾ ਸੀ, ਕੱਲ੍ਹ ਲੁਧਿਆਣੇ ਇੱਕ ਮਹਿਲਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਔਰ ਬੜੇ ਦੁੱਖ ਨਾਲ ਹੈ, ਇਸ ਵਾਰ ਚਾਈਨਾ ਡੋਰ ਇੰਨੀ ਜ਼ਿਆਦਾ ਮੋਗੇ 'ਚ ਜਿਸ ਨਾਲ ਪਤੰਗ ਉੱਡੇ ਨੇ। ਅਸੀਂ ਬੇਨਤੀ ਕੀਤੀ ਬਾਰ-ਬਾਰ ਪੁਲਿਸ ਨੂੰ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਮਾਪਿਆਂ ਤੇ ਪਰਚੇ ਦਰਜ ਕੀਤੇ ਜਾਣ, ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੇ ਦੁਕਾਨਦਾਰ ਤੋਂ ਤੁਸੀਂ ਇਹ ਚਾਈਨਾ ਡੋਰ ਖਰੀਦੀ ਹੈ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਤਿੰਨ ਚਾਰ ਸਾਲ ਪਿਛਲੇ ਤਾਂ ਕਾਬੂ ਰਹੇ, ਜਿਹੜੇ ਉਹ ਦੋ ਦੇ ਦੁਕਾਨਦਾਰ ਸੀ ਉਹ ਵੀ ਥੋੜੇ ਨਰਮੇ, ਐਤਕੀ ਨਵੇਂ ਉੱਠਿਆ ਨੇ। ਚਾਈਨਾ ਡੋਰ ਦੀ ਮੋਗੇ 'ਚ ਬਹੁਤ ਜ਼ਿਆਦਾ ਵਰਤੋਂ ਹੋਈ ਹੈ ਔਰ ਇਸ ਚਾਈਨਾ ਡੋਰ ਦਾ ਅੱਜ ਨੁਕਸਾਨ ਮੋਗੇ ਨੂੰ ਫੇਰ ਝੱਲਣਾ ਪੈ ਰਿਹਾ ਕਿ ਬੱਚੇ ਦੇ ਮੂੰਹ ਦੇ ਉੱਤੇ ਟਾਂਕੇ ਲੱਗ ਰਹੇ।
ਪੰਜਾਬ ਵਿੱਚ ਅਪਰਾਧੀਆਂ ਵੱਲੋਂ ਸ਼ਰੇਆਮ ਹੁਣ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹੁਣ ਇਹ ਹੱਥ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੱਕ ਵੀ ਪਹੁੰਚਦੇ ਨਜ਼ਰੀ ਪੈ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਨਾਭਾ ਵਿਖੇ ਸਾਹਮਣੇ ਆਈ, ਜਿੱਥੇ ਮਹਿਜ਼ ਗੇਟ ਨਜ਼ਦੀਕ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਨਾਮ ਦਾ ਹਵਲਦਾਰ, ਜੋ ਕਿ ਪਟਿਆਲਾ ਦੇ ਸਿਵਲ ਲਾਈਨ ਵਿੱਚ ਤੈਨਾਤ ਸੀ, ਬਹਰਹਾਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਚਾਰ ਦੋਸ਼ੀਆਂ ਦੀ ਭਾਲ ਜਾਰੀ ਹੈ।
ਕੱਲ ਦੇਰ ਸ਼ਾਮ ਪੱਚੀ ਜਨਵਰੀ ਨੂੰ ਨਾਭੇ ਸ਼ਹਿਰ 'ਚ ਮਹਿਸ ਗੇਟ ਦੇ ਲਾਗੇ ਇੱਕ ਬੜੀ ਅਣਸੁਖਾਵੀਂ ਘਟਨਾ ਵਾਪਰੀ, ਜਿਹਦੇ 'ਚ ਅਮਨਦੀਪ ਸਿੰਘ ਨਾਮ ਦੇ ਇੱਕ ਪੁਲਿਸ ਮੁਲਾਜ਼ਮ ਨੂੰ, ਜੋ ਕਿ ਹੈੱਡ ਕਾਂਸਟੇਬਲ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ 'ਚ ਪੋਸਟਡ ਸੀਗਾ, ਉਹਦਾ ਪੰਜ ਤੋਂ ਛੇ ਨੌਜਵਾਨਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ। ਇਮੀਡੀਏਟਲੀ ਪਟਿਆਲਾ ਪੁਲਿਸ ਨੇ ਟੀਮਾਂ ਬਣਾ ਕੇ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ। ਕਤਲ ਦਾ ਮੁਕੱਦਮਾ ਕੋਤਵਾਲੀ ਨਾਭਾ ਦਰਜ ਕੀਤਾ ਗਿਆ ਤੇ ਜਿਹੜੇ ਛੇ ਕਾਤਲ ਸੀਗੇ, ਉਹਨਾਂ ਚੋਂ ਦੋ ਕਾਤਲ ਜਿਹੜੇ ਆ ਉਹ ਪਟਿਆਲਾ ਪੁਲਿਸ ਨੇ ਰਾਉਂਡ ਅਪ ਕਰ ਲਏ ਆ, ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬਾਕੀ ਚਾਰ ਕਾਤਲਾਂ ਨੂੰ ਫੜਨ ਲਈ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਆ ਕਿ ਸ਼ਾਮ ਤੱਕ ਅਸੀਂ ਉਹ ਬਾਕੀ ਦੇ ਚਾਰ ਕਾਤਲ ਵੀ ਫੜ ਸਕਾਂਗੇ। ਕਾਰਨ ਜੀ ਦੇਖੋ, ਕਾਰਨ ਜਿਹੜਾ ਕਿ ਹੁਣ ਤੱਕ ਕਲੀਅਰ ਹੋਇਆ ਕਿ ਕੁਝ ਪੈਸਿਆਂ ਦੇ ਲੈਣ ਦੇਣ ਦੀ ਕੋਈ ਗੱਲ ਸੀਗੀ, ਪਰੰਤੂ ਜੇ ਆਪਾਂ ਕਹੀਏ ਕਿ ਕੋਈ ਕਾਫੀ ਵੱਡੀ ਅਮਾਉਂਟ 'ਚ ਕੋਈ ਪੈਸੇ ਸੀਗੇ, ਉਹ ਗੱਲ ਨਹੀਂ ਹੈਗੀ। ਛੋਟੀ ਗਿਣਤੀ 'ਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਉਸ ਬਹਿਸ ਦੇ ਦੌਰਾਨ ਹੀ ਉਹਨੂੰ ਦੋ ਵਾਰੀ ਚਾਕੂ ਮਾਰਿਆ ਗਿਆ ਤੇ ਦੋ ਦੋ ਦੋਸ਼ੀ ਜਿਹੜੇ ਕਾਤਲ ਸੀ ਉਹ ਅਸੀਂ ਅਰੈਸਟ ਕਰ ਲਏ ਆ ਤੇ ਬਾਕੀ ਦੇ ਚਾਰ ਵੀ ਅਸੀਂ ਸ਼ਾਮ ਤੱਕ ਅਰੈਸਟ ਕਰਾਂਗੇ। ਟੀਮਾਂ ਸਾਡੀਆਂ ਸੀਆਈਏ ਪਟਿਆਲਾ, ਸੀਆਈਏ ਸਮਾਣਾ, ਸਾਰੀਆਂ ਟੀਮਾਂ ਆਪਰੇਸ਼ਨਲ ਇਸੇ ਕੰਮ ਤੇ ਲੱਗੀਆਂ ਸੀ, ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀਗਾ ਤੇ ਵੀ ਐਨਸ਼ੋਰ ਕਿ ਅਸੀਂ ਇਹਦੇ 'ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਵਾਈ ਜਾਊਗੀ।
ਸਰ, ਉਹਨਾਂ ਦਾ ਭਰਾ ਵੀ ਨਾਲ ਸੀ, ਉਹ ਕਿੱਦਾਂ ਜ਼ਖਮੀ ਹੈ, ਕਿੱਦਾਂ ਕੰਡੀਸ਼ਨ ਉਹਦਾ?
ਉਹ ਉਹ ਜ਼ਖਮੀ ਨੇ ਪਰ ਡੇਂਜਰ ਤੋਂ ਬਾਹਰ ਨੇ ਉਹ ਜੀ। ਅਜੇ ਦੇਖੋ, ਇਮੀਡੀਏਟਲੀ ਮੈਂ ਸਭ ਤੋਂ ਪਹਿਲਾਂ ਬਰੀਫ ਹੀ ਕੀਤਾ ਹੈ, so we are working on the investigation ਤੇ ਦੁਬਾਰੇ ਵੀ ਅ, ਤੁਹਾਨੂੰ ਤਫਤੀਸ਼ ਬਾਰੇ ਬਾਕੀ ਡਿਟੇਲਸ ਮੈਂ ਦੱਸਾਂ।
ਸਾਰੇ ਪਰਿਵਾਰਿਕ ਮੈਂਬਰ ਸੀ ਇਹਨਾਂ ਦੇ ਜਾਂ ਕੋਈ ਯਾਰ?
ਨਹੀਂ, ਇਹ ਪਰਿਵਾਰਕ ਮੈਂਬਰ ਨਹੀਂ ਸੀਗੇ ਜੀ। ਇਹਨਾਂ ਦਾ ਕੁਛ ਨਾ ਪੈਸਿਆਂ ਦਾ, ਜਿਵੇਂ ਮੈਂ ਦੱਸਿਆ, ਪੈਸਿਆਂ ਦਾ ਲੈਣ ਦੇਣ ਸੀਗਾ ਛੋਟੇ ਅਮਾਉਂਟ 'ਚ। ਉਸ ਬਹਿਸ ਨੂੰ ਇਹਨਾਂ ਤੋਂ ਆਪਣਾ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਬਹਿਸ ਦੇ ਦੌਰਾਨ ਹੀ ਦਿੱਤਾ ਗਿਆ। ਦੋ ਵਾਰੀ ਚਾਕੂ ਦੇ ਵਾਰ ਉਹਦੇ ਪਿੱਠ 'ਚ ਤੇ ਢਿੱਡ 'ਚ ਕੀਤੇ ਗਏ। ਉਹਨੂੰ ਜਦੋਂ ਤੱਕ ਹਸਪਤਾਲ ਲੈ ਕੇ ਗਏ, ਉਹਦੀ ਮੌਤ ਹੋ ਗਈ ਸੀ। ਸੋ ਦੋ ਦੋਸ਼ੀ, ਦੋ ਕਾਤਲ ਅਸੀਂ ਅਰੈਸਟ ਕਰ ਲਏ ਆ, ਬਾਕੀ ਦੇ ਵੀ ਅਸੀਂ ਬਹੁਤ ਛੇਤੀ ਅਰੈਸਟ ਕਰਾਂਗੇ।
ਕੀ ਲੱਗਦਾ ਸਰ, ਪੂਰੇ ਤਿਆਰੀ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।